ਦੂਜਾ ਵੀ ਗੱਲ। ਇੱਧਰ ਨੂੰ ਹੋ ਜਾਓ। ਅੱਛਾ ਜੀ।
ਉੱਪਰ ਹਰ ਸਾਲ ਦੀ ਤਰ੍ਹਾਂ ਇਹ ਸਹੋਤਾ ਪਰਿਵਾਰ ਜੋ ਹਮੇਸ਼ਾ ਲੰਗਰ ਲਗਾਉਂਦੇ ਨੇ, ਸੰਗਤਾਂ ਬੜੇ ਉਤਸ਼ਾਹ ਦੇ ਨਾਲ ਛਕਦੀਆਂ ਨੇ। ਆਦਮਪੁਰ ਵਾਸੀ, ਖੁਰਦਪੁਰ ਵਾਸੀ, ਹੋਰ ਸਾਰੇ ਬੜੇ ਉਤਸ਼ਾਹ, ਪ੍ਰੇਮ ਤੇ ਸਤਿਕਾਰ ਦੇ ਨਾਲ ਆਉਂਦੇ ਨੇ। ਅੱਜ ਮੈਨੂੰ ਵੀ ਮਹਾਮਾਈ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ, ਇਸ ਪਵਿੱਤਰ ਲੰਗਰ ਦੇ ਅੰਦਰ ਲੰਗਰ ਛਕਣ ਦਾ ਵੀ ਮੌਕਾ ਮਿਲਿਆ। ਮੈਂ ਸਹੋਤਾ ਪਰਿਵਾਰ ਦਾ ਬਹੁਤ ਬਹੁਤ ਰਿਣੀ ਹਾਂ, ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਮਹਾਮਾਈ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਇਹ ਪਰਿਵਾਰ ਹਮੇਸ਼ਾ ਦਿਨ ਦੁੱਗਣਾ ਰਾਤ ਚੌਗੁਣੀ ਤਰੱਕੀ ਕਰੇ। ਜਿਹੜੇ ਸਮਾਜ ਸੇਵਕ ਨੇ, ਜਿਹੜੇ ਸਮਾਜਿਕ ਸੁਧਾਰਕ ਨੇ, ਜਿਹੜੇ ਜਿਹੜੇ ਇਸ ਸਿਸਟਮ ਨੂੰ ਅੱਗੇ ਤੋਰਨਾ ਚਾਹੁੰਦੇ ਨੇ ਕਿ ਲੰਗਰ ਪ੍ਰਥਾ ਹੋਵੇ, ਗਰੀਬ ਗੁਰਬਾ ਆ ਕੇ ਛਕੇ, ਮਹਾਮਾਈ ਉਹਨਾਂ ਨੂੰ ਅਸ਼ੀਰਵਾਦ ਦੇਵੇ। ਸੋ ਇਸ ਪਵਿੱਤਰ ਦਿਨ ਦੇ ਉੱਤੇ ਮੈਂ ਜਿੱਥੇ ਸਹੋਤਾ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਦਿੰਦਾ, ਉੱਥੇ ਸਮੁੱਚੀ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ। ਉਹਨਾਂ ਦੇ ਪਰਿਵਾਰ, ਉਹਨਾਂ ਦੇ ਸਮੂਹ, ਸਾਕ ਸੰਬੰਧੀ, ਰਿਸ਼ਤੇਦਾਰ ਸਾਰੇ ਇੱਥੇ ਆਏ ਹੋਏ ਆ। ਮੈਂ ਉਹਨਾਂ ਨੂੰ ਵੀ ਆਪਣੀ ਵੱਲੋਂ ਮੈਂ ਵੀ ਇਸ ਸਹੋਤਾ ਪਰਿਵਾਰ ਦਾ ਇੱਕ ਸਦੱਸਿਆ ਹਾਂ, ਇੱਕ ਮੈਂਬਰ ਹੈ। ਸੰਜੂ ਸਹੋਤਾ ਮੈਨੂੰ ਬਹੁਤ ਮੁਹੱਬਤ ਕਰਦਾ ਹੈ, ਮੇਰਾ ਛੋਟਾ ਬੱਚਾ ਹੈ, ਮੇਰਾ ਭਰਾ ਹੈ। ਉਹਨਾਂ ਦੇ ਪਿਤਾ ਜੀ ਮੇਰੇ ਨਾਲ ਬਹੁਤ ਭਰਾਵਾਂ ਵਾਲੀ ਮੁਹੱਬਤ ਹੈ, ਉਹਨਾਂ ਦੇ ਮਾਤਾ ਜੀ, ਹੋਰ ਸਾਰੇ ਇੱਥੇ ਮੌਜੂਦ ਨੇ। ਸੋ ਮੈਂ ਆਪਣੀ ਵੱਲੋਂ ਦੁਬਾਰਾ ਫਿਰ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮਹਾਮਾਈ ਕਿਰਪਾ ਕਰੇ, ਇਹ ਚੜ੍ਹਦੀ ਕਲਾ ਦੇ ਵਿੱਚ ਰਹਿਣ। ਤੇ ਸੰਜੂ ਭਾਈ, ਅਗਲੇ ਸਾਲ ਫਿਰ ਮਿਲਣ ਦੇ ਵਾਅਦੇ ਦੇ ਨਾਲ ਤੁਹਾਡੇ ਤੋਂ ਖਿਮਾ ਚਾਹੁੰਦਾ ਕਿ ਅਗਲੇ ਸਾਲ ਜਿਉਂਦੇ ਰਹੀਏ, ਫਿਰ ਆਈਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ। ਅੱਛਾ, ਹੁਣ ਪੂੜੀਆਂ ਗਰਮ ਆ ਤੇ ਮੈਂ ਇੱਕ ਜ਼ਰੂਰ ਖਾ ਕੇ ਜਾਣਾ, ਭਾਵੇਂ ਚਾਹੇ ਜੋ ਮਰਜ਼ੀ ਹੋਵੇ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਹਰ ਸਾਲ ਦੀ ਤਰ੍ਹਾਂ ਇਸ ਵਾਰ ਮਹਾਮਾਈ ਨੇ ਅਸ਼ੀਰਵਾਦ ਸਦਕਾ ਸਹੋਤਾ ਪਰਿਵਾਰ ਵੱਲੋਂ ਡਿਊਟੀ ਲਾਈ ਹੈ ਜੀ ਕਿ ਹਰ ਸਾਲ ਦੀ ਤਰ੍ਹਾਂ ਵਾਰਸ਼ਿਕ ਲੰਗਰ ਲਗਾਇਆ ਜਾ ਰਿਹਾ। ਸਾਡੇ ਸਵਰਗੀ ਸ਼੍ਰੀਮਤੀ ਕੌਸ਼ਲਿਆ ਦੇਵੀ, ਸਾਡੇ ਆਨਰੇਬਲ ਫਾਦਰ ਸਾਹਿਬ ਸ਼੍ਰੀ ਰਾਮ ਲਾਲ ਜੀ ਸਹੋਤਾ, ਜਿਨ੍ਹਾਂ ਦੇ ਕਰ ਕਮਲਾਂ ਦੇ ਨਾਲ ਇਹ ਮਹਾਮਾਈ ਦਾ ਲੰਗਰ ਹਰ ਸਾਲ, ਕਦੀ ਗਿਣਤੀ ਨਹੀਂ ਕੀਤੀ ਜੀ ਕਿੰਨਵਾਂ ਸਾਲ ਹੈ, ਹਰ ਸਾਲ ਦੀ ਤਰ੍ਹਾਂ ਇਸ ਤਰ੍ਹਾਂ ਹੀ ਮਹਾਮਾਈ ਦਾ ਲੰਗਰ ਲਗਾਇਆ ਜਾ ਰਿਹਾ ਤੇ ਜਿਹਦੇ ਵਿੱਚ ਕਿ ਸੰਗਤਾਂ ਹੁੰਮ ਹੁਮਾ ਕੇ ਆਪਣਾ ਯੋਗਦਾਨ ਪਾਉਂਦੀਆਂ ਜੀ, ਜੋ ਕਿ ਸੰਗਤ ਆਉਣ ਵਾਲੀ ਔਰ ਜਾਣ ਵਾਲੀ ਸੰਗਤ, ਜਿਨ੍ਹਾਂ ਦਾ ਅਸ਼ੀਰਵਾਦ ਮਹਾਮਾਈ ਦਾ ਪ੍ਰਾਪਤ ਕਰਨ ਦੇ ਜੀ, ਹਾਰਟਲੀ welcome, ਧੰਨਵਾਦ ਕਰਦੇ ਹਾਂ ਜੀ। ਜੋ ਸੰਗਤ ਆਉਂਦੀ ਹੈ ਲੰਗਰ ਖਾਣ ਵਾਸਤੇ, ਜੋ ਸੰਗਤ ਦਰਸ਼ਨਾਂ ਕਰਨ ਨੂੰ ਜਾਂਦੀ ਹੈ, ਉਹਨਾਂ ਦਾ ਵੀ ਤਹਿ ਦਿਲੋਂ ਸਤਿਕਾਰ ਕਰਦੇ ਹਾਂ ਜੀ। ਜੈ ਮਾਤਾ ਦੀ ਆਖਦੇ ਹਾਂ ਜੀ। ਮਾਤਾ ਰਾਣੀ ਖੋਲੇ ਖਜ਼ਾਨੇ ਅਤੇ ਸਾਰੀ ਸੰਗਤ ਤੇ ਮਿਹਰ ਭਰੇ ਹੱਥ ਰੱਖੇ ਜੀ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ ਜੀ।